ਆਂਡੇ ਚੋਰਾਂ ਤੋਂ ਬਾਅਦ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਬੰਦਾ ਦੇਖੋ ਕੀ ਕਰੀ ਜਾਂਦਾ ਹੈ। ਇਹ ਵੀਡੀਓ ਮੋਗੇ ਦੀ ਹੈ। ਇਸ ਬੰਦੇ ਨੂੰ ਵੀ ਆਂਡੇ ਚੋਰਾਂ ਵਾਂਗੂ ਮਸ਼ਹੂਰ ਕਰੋ ਇੱਕ ਵਾਰੀ। ਇਹ ਬੰਦਾ ਬਜ਼ੁਰਗ ਦਾ ATM ਦਾ ਕਾਰਡ ਜਿਹੜਾ ਉਸ ਨੂੰ ਚੋਰੀ ਕਰਕੇ ਲੈ ਜਾਂਦਾ ਤੇ ਫਿਰ ਉਸ ਤੋਂ ਹਜ਼ਾਰਾਂ ਰੁਪਏ ਕਢਾ ਲੈਂਦਾ ਹੈ। ਮਦਦ ਕਰਨ ਦੇ ਬਹਾਨੇ ਇੱਕ ਬਜ਼ੁਰਗ ਕੋਲ ਇਹ ਵਿਅਕਤੀ ਖੜਾ ਰਹਿੰਦਾ ਹੈ ਤੇ ਉਸ ਦਾ ਪਿੰਨ ਜਿਹੜਾ ਉਹਨਾਂ ਤੋਂ ਪੁੱਛ-ਪੁੱਛ ਕੇ ਪਾਉਂਦਾ ਰਹਿੰਦਾ ਹੈ। ਤੇ ਬਾਅਦ 'ਚ ਇਸ ਵੀਡੀਓ ਨੂੰ ਗੌਰ ਨਾਲ ਦੇਖੋ ਵੀ ਕਿਸ ਤਰ੍ਹਾਂ ਉਹ ਬੰਦਾ ਜਿਹੜਾ ਹੈ ਉਹਨਾਂ ਦਾ ਕਾਰਡ ਹੁਣ ਦੇਖੋ ਉਹਨੇ ਕੱਢ ਲਿਆ ਤੇ ਕਾਰਡ ਕੱਢ ਕੇ ਕੈਂਸਲ ਮਾਰਦਾ ਹੈ ਤੇ ਪੈਸੇ ਉਹਨਾਂ ਦੇ ਕਰ ਲਏ ਤੇ ਉਹ ਕਾਰਡ ਦੇਖੋ ਕਿੱਧਰ ਗਿਆ, ਪਾ ਗਿਆ ਆਪਦੀ ਜੇਬ 'ਚ। ਇਸ ਵੀਡੀਓ ਨੂੰ ਬੜਾ ਪੂਰਾ ਜ਼ੋਰ ਨਾਲ ਜਿਹੜਾ ਹੈਗਾ ਵਾਇਰਲ ਕਰੋ। ਸੋ ਇਹ ਵਿਅਕਤੀ ਜਿਹੜਾ ਇਹਦੀ ਵੀ ਪਛਾਣ ਛੇਤੀ ਹੋ ਜੇ ਤੇ ਇਹਦੇ ਵੀ ਜਿਹੜੇ ਆ ਚੰਗੀ ਤਰ੍ਹਾਂ ਨਾਲ ਫੁੱਲਾਂ ਦਾ ਹਾਰ ਜਿਹੜਾ ਗਲ 'ਚ ਪਾਇਆ ਜਾਵੇ। ਸੋ ਦੇਖੋ ਕਿਸ ਤਰ੍ਹਾਂ ਚੰਗਾ ਭਲਾ ਹੱਟਾ ਕੱਟਾ, ਸਿਰ ਤੇ ਪੱਗ ਬੰਨ੍ਹੀ ਹੈ, ਪ੍ਰਮਾਤਮਾ ਨੇ ਸੋਹਣੀ ਸੂਰਤ ਦਿੱਤੀ ਹੈ ਤੇ ਉਹ ਫਰਾਰ ਹੋ ਗਿਆ। ਦੇਖੋ ਹੁਣ ਇਹ ਫਰਾਰ ਹੋ ਗਿਆ। ਬਜ਼ੁਰਗ ਦੇ ਹੱਥ 'ਚ ਪੈਸੇ ਫੜੇ ਤੁਸੀਂ ਦੇਖ ਸਕਦੇ ਹੋ ਤੇ ਪੈਸੇ ਲੈ ਕੇ ਬੰਦਾ ਟਿੱਬ ਗਿਆ, ATM card ਲੈ ਕੇ ਬੰਦਾ ਟਿੱਬ ਗਿਆ। ਹੁਣ ਉਸ ਤੋਂ ਬਾਅਦ ਪਤਾ ਚੱਲਿਆ ਕਿ ਇਹਨੇ ਇਸੇ ATM ਦੇ ਜ਼ਰੀਏ ਕੋਈ 90,000 ਰੁਪਈਆ ਕਢਾ ਲਿਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਵੀਡੀਓ ਮੋਗਾ ਦੀ ਦੱਸੀ ਜਾ ਰਹੀ ਹੈ।